ਤੜਕੇ ਮੈਂ ਕਬੂਤਰਬਾਜੀ ਪ੍ਰਤੀ ਇਹ ਸਟੈਪ ਚੱਕਣ ਜਾ ਰਿਹਾ, ਅੱਕਿਆ ਹੋਇਆ, ਮੈਨੂੰ ਮਜਬੂਰ ਕਰਤਾ। ਇੱਕ ਦਿਨ ਹੀ ਚਾਰ ਵਜੇ ਦੀ ਕਰਤਾ। ਪਹਿਲਾਂ ਮੇਰਾ ਘਣੀਏ ਕਬੂਤਰ ਕੱਟਿਆ ਜਨਕੂ ਫਰੀਦਕੋਟ ਨੇ, ਕੰਨੀ ਤੋਂ ਦੂਰਬੀਨ ਲਾਈ ਖੜਾ ਸੀ ਤੇ ਜਿਹੜੇ ਵਾਟਰ ਬਾਥ ਥੱਲੇ ਬੰਦੇ ਸੀ ਲੱਛੂ ਦੇ ਘਰ ਤੇ ਸੀ, ਉਹ ਕਹਿੰਦੇ ਬੈਠਿਆ ਨਹੀਂ ਤੇ ਉਹ ਦੂਰਬੀਨ ਵਾਲਾ ਕਹਿੰਦੇ ਟੱਚ ਮਾਰ ਗਿਆ ਤੇ ਮੇਰੇ ਨਾਲ ਚਾਲੀ ਬੰਦੇ ਮੇਰੇ ਐਂਟੀ ਵਿੱਚ ਮੋਰ ਕੇ ਵੀ ਕਹਿੰਦੇ ਬੈਠਿਆ ਨਹੀਂ। ਫੇਰ ਬਾਈ ਲੋਹਗੜ੍ਹ ਬਾਈ ਛੱਡੀ ਆ, ਮੇਰੇ ਫੋਨ 'ਚ ਲਿਸਟ ਆ, ਪੰਜ ਨੇ ਵੰਡੀ ਹੋਈ, ਮੇਰੇ ਬੰਦੇ ਨੂੰ ਪੰਜੀ ਨਹੀਂ ਦੇ ਗਿਆ ਕੋਈ, ਚਲੋ ਕੋਈ ਗੱਲ ਨਹੀਂ ਜੀ। ਫਿਰ ਤੀਜੀ ਬਾਜੀ ਬਾਈ ਕੁੱਪ ਕਲਾਂ ਕਾਕੇ ਜਗਰਾਉਂ ਦਾ ਮੇਰਾ ਕਬੂਤਰ ਸੀ ਪਿੱਛੋਂ, ਸਭ ਤੋਂ ਲਾਸਟ ਮੇਰੇ ਕਬੂਤਰ ਟਾਈਮ ਲੱਗਿਆ। ਉੱਥੇ ਮੇਰਾ ਕਬੂਤਰ ਜ਼ੋਰ ਲਾਉਂਦਾ ਫਿਰਦਾ ਸੀ, ਜਦੋਂ ਸੱਤਾਂ ਜ਼ੋਰ ਲਾਉਂਦਾ ਸੀ, ਜਦੋਂ ਚਾਰ ਤਿੰਨ ਬਹਿ ਗਏ, ਤਿੰਨ ਰਹਿ ਗਏ, ਮੇਰਾ ਉੱਤੇ ਆ ਗਿਆ, ਕਹਿੰਦਾ ਨੀਵਾਂ ਆਇਆ। ਦੱਸੋ ਭਾਈ ਪਿੱਛੋਂ ਕਬੂਤਰ ਜ਼ੋਰ ਲਾਊਗਾ ਕਿ ਰੱਬ 'ਚ ਖੜੂਗਾ? ਵੀਰੇ ਮੈਥੋਂ ਨਹੀਂ ਲੋਕਾਂ ਦੀ ਮਿੰਨਤ ਹੁੰਦੀ, ਮੈਥੋਂ ਨਹੀਂ ਲੜਿਆ ਜਾਂਦਾ, ਮੈਂ ਜਮਾਂ ਅੱਕਿਆ ਇਹ ਸਟੈਪ ਚੱਕਦਾ। ਕਾਨੂੰਨੀ ਕਾਰਵਾਈ ਜਿਹੜੀ ਮੈਂ ਜਿੰਨੀ ਕੁ ਜਾਣਦਾ ਮੈਂ ਕੱਲ੍ਹ ਨੂੰ ਕਰਵਾਊਂਗਾ। ਮੈਨੂੰ ਵੀ ਤੁਹਾਡੇ ਭਰਾ ਜਿਹਨੇ ਸੁਣ ਰਹੇ ਸਭ ਤੋਂ ਜ਼ਿਆਦਾ ਸ਼ੌਂਕ ਸੀ, ਜਨੂੰਨ ਸੀ, ਮੈਂ ਕਿੱਡਾ ਜੁਗਾੜ ਬਣਾਇਆ ਹੋਇਆ, ਸਾਰਾ ਕੁਝ ਤਿਆਗ ਦੇਣਾ, ਸਾਰਾ ਕੁਝ। ਸਵੇਰੇ ਮਾਰਨਿੰਗ ਸਵੇਰੇ ਹਾਈ ਕੋਰਟ ਜਾਊਂਗਾ, ਰਿਟ ਪਾਉਣੀ ਹੈ। ਸਭ ਤੋਂ ਪਹਿਲਾਂ ਆਪਣੇ ਲਕੀਰ ਖਿੱਚ ਕੇ ਚੱਲਾਂਗੇ। ਬਾਕੀ ਤੁਹਾਨੂੰ ਸਾਰੇ ਭਰਾਵਾਂ ਨੂੰ ਸਵੇਰੇ ਬਾਰਾਂ ਵਜੇ ਪਹਿਲਾਂ ਪਤਾ ਲੱਗ ਜੂ ਜਿਹੜੇ ਮੈਂ ਸਟੈਪ ਚੱਕੂੰਗਾ। ਮੈਨੂੰ ਬਈ ਮਾਫ ਕਰ ਦਿਓ, ਮੈਂ ਮਜਬੂਰਨ ਅੱਕਿਆ ਹੋਇਆ ਇਹ ਸਟੈਪ ਲੈ ਰਿਹਾ। ਮੈਨੂੰ ਬਹੁਤ ਜ਼ਿਆਦਾ ਸ਼ੌਂਕ ਸੀ, ਲੋਕਾਂ ਨੇ ਮੇਰਾ ਸ਼ੌਂਕ ਵੇਖਿਆ ਹੀ ਹੈ। ਅੱਕਿਆ ਹੋਇਆ ਮੈਂ ਇਹ ਸਟੈਪ ਚੱਕ ਰਿਹਾ। ਸਵੇਰੇ ਬਾਈ ਮੈਂ ਰਿਟ ਵੀ ਪਾਊਂਗਾ Supreme Court, High Court, A D G P, A D I G, ਸਾਰਾ ਕੁਝ ਜਿੰਨਾ ਕੁਝ ਮੈਨੂੰ ਧਿਆਨ, ਸਾਰਾ ਕੁਝ ਕਰੂੰਗਾ। ਪਰ ਮੈਨੂੰ ਲੋਕਾਂ ਨੇ ਮਜਬੂਰ ਕਰਤਾ ਇਹ ਜਿਹੜੇ ਕਬੂਤਰ ਵਾਲਿਆਂ ਨੇ ਆਹ ਸਟੈਪ ਚੱਕਣ ਤੇ। ਸ਼ੌਂਕ ਮੈਨੂੰ ਬੇਹੱਦ ਜ਼ਿਆਦਾ ਸੀ, ਬਹੁਤ ਜ਼ਿਆਦਾ। ਚਲੋ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿੰਨਾ ਵੀ ਮੈਂ ਕਰ ਸਕਦਾ ਹੋਇਆ ਆਪਦੇ ਵੱਲੋਂ ਪੂਰਾ ਫੁੱਲ ਜ਼ੋਰ ਲਾਊਂਗਾ। ਜਿਵੇਂ ਨਾ ਮੇਰਾ ਸ਼ੌਂਕ ਖਰਾਬ ਕੀਤਾ, ਮੈਂ ਕਹਿੰਦਾ ਜਿਨ੍ਹਾਂ ਦਾ ਰੁਜ਼ਗਾਰ ਚੱਲਦਾ ਇਸ ਕੰਮ ਤੋਂ, ਇਸ ਕੰਮ ਤੋਂ ਰੋਟੀ ਖਾਂਦੇ ਆ, ਵੀ ਸਾਰਿਆਂ ਦਾ ਰੁਜ਼ਗਾਰ ਵੀ ਖਰਾਬ ਹੋਵੇ, ਜਿਵੇਂ ਮੇਰਾ ਸ਼ੌਂਕ ਖਰਾਬ ਕੀਤਾ ਇਹਨਾਂ ਨੇ। ਜੇ ਬਾਈ ਕਿਸੇ ਨੂੰ ਕੋਈ ਗੱਲਬਾਤ ਹੈ ਜਾਂ ਮੇਰੇ ਪ੍ਰਤੀ ਉਹ ਹੈ, ਮੈਨੂੰ ਫੋਨ ਲਾ ਲੇ। ਮੇਰਾ ਸਤੱਤਰ ਇੱਕ ਚੁਰਾਨਵੇਂ ਪਝੱਤਰ ਜ਼ੀਰੋ ਸੈਂਤੀ ਨੰਬਰ ਆ। ਜਮਾਂ ਅੱਕਿਆ ਅੱਕ ਜਾਪਦਾ ਬਾਈ, ਮੇਰਾ ਜੀਅ ਨਹੀਂ ਕਰਦਾ। ਮੈਨੂੰ ਵੀ ਬਹੁਤ ਸ਼ੌਂਕ ਸੀ, ਐਡਾ ਜੁਗਾੜ ਬਣਾਇਆ। ਇੱਥੇ ਇਹ ਸਾਰੇ ਠੱਗ ਰਲੇ ਆ।